ਬਣ ਗਿਆ, ਹੁਣ ਮੈਂ ਖਾਊਂਗੀ। ਸੋ ਇੱਕ ਜੱਗ ਮੈਂ ਇਹਦੇ ਵਿੱਚ ਪਾਣੀ ਦਾ, ਇਸ ਤਰੀਕੇ ਨਾਲ ਅਲਫਰੈਡੋ ਜਿਹੜਾ ਬਣ ਚੁੱਕਾ। ਸੋ ਇਹਦੇ ਵਿੱਚ ਹੁਣ ਮੈਂ ਤਿੰਨ ਸਲਾਈ, ਸੋ ਕਾਫੀ ਦੁੱਧ ਉਬਲ ਗਿਆ ਆ। ਸੋ ਹੁਣ ਬਣਦਾ ਹੁਣ almost. Hello, welcome to my channel Life with Munna. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਖੰਘ ਹਜੇ ਵੀ ਹੈਗੀ ਆ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਆ। ਅੱਜ ਆ ਥੈਂਕਸਗਿਵਿੰਗ ਡੇ, ਅੱਜ ਮੇਰਾ ਬਹੁਤ ਵੱਡਾ ਦਿਨ ਹੈ। ਅੱਜ ਮੈਂ ਆਪਣੀ ਫੈਮਿਲੀ ਵਾਸਤੇ ਡਿਨਰ ਰੈਡੀ ਕਰੂੰਗੀ, ਲੰਚ ਵੀ ਰੈਡੀ ਕਰੂੰਗੀ, ਬ੍ਰੇਕਫਾਸਟ ਵੀ ਰੈਡੀ ਕਰੂੰਗੀ। ਅੱਜ ਤਿੰਨ ਤਿੰਨ ਚੀਜ਼ਾਂ ਮੈਂ ਆਪਣੀ ਫੈਮਿਲੀ ਵਾਸਤੇ ਰੈਡੀ ਕਰ ਰਹੀ ਹਾਂ। ਸੋ ਡਿਨਰ ਵਿੱਚ ਮੈਂ ਲਜ਼ਾਨੀਆਂ ਬਣਾਉਂਗੀ, ਲੰਚ ਦੇ ਵਿੱਚ ਮੈਂ ਇਹਨਾਂ ਨੂੰ ਸੈਂਡਵਿਚ ਬਣਾ ਕੇ ਖਿਲਾਉਂਗੀ, ਬ੍ਰੇਕਫਾਸਟ ਦੇ ਵਿੱਚ ਅੱਜ ਮੈਂ ਪੈਨ ਕੇਕ ਬਣਾ ਕੇ ਖਿਲਾਉਂਗੀ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ। ਸੋ ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਆਪਣਾ ਥੈਂਕਸਗਿਵਿੰਗ ਡੇ ਬਹੁਤ ਵਧੀਆ ਮਨਾਉਂਗੇ। ਸੋ ਮੈਂ ਵੀ ਬਹੁਤ ਵਧੀਆ ਬਣਾਉਂਗੀ। ਸਭ ਤੋਂ ਪਹਿਲਾਂ ਮੈਂ ਆਪ ਆਪਣਾ ਬ੍ਰੇਕਫਾਸਟ ਕਰ ਲਵਾਂ, ਸੋ ਬਾਕੀ ਮੈਂ ਘਰਦਿਆਂ ਵਾਸਤੇ ਬਾਅਦ ਵਿੱਚ ਸਟਾਰਟ ਕਰੂੰਗੀ। ਸੋ ਸਭ ਤੋਂ ਪਹਿਲਾਂ ਥੈਂਕਸਗਿਵਿੰਗ ਡੇ ਦੀਆਂ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਫੈਸਟੀਵਲ ਚੱਲ ਰਹੇ ਆ ਹੁਣ ਇਸ ਵੇਲੇ, ਹੁਣ ਨੈਕਸਟ ਵੀਕ ਤੱਕ ਆਪਣੇ ਦੀਵਾਲੀ ਆ ਜਾਣੀ ਆ 20 ਤਰੀਕ ਨੂੰ। ਦੀਵਾਲੀ ਦੀ ਵੀ ਡੈਕੋਰੇਸ਼ਨ ਘਰ ਵਿੱਚ ਹੋ ਰਹੀ ਆ। ਸੋ ਡੈਕੋਰੇਸ਼ਨ ਵੀ ਮੈਂ ਨਾਲੋਂ ਨਾਲ ਤੁਹਾਨੂੰ ਦਿਖਾਉਂਦੀ ਰਹੂੰਗੀ। ਸੋ ਅੱਜ ਮੇਰਾ ਬਹੁਤ ਵੱਡਾ ਦਿਨ ਆ, ਆਪਣੀ ਫੈਮਿਲੀ ਵਾਸਤੇ ਮੈਂ ਬਹੁਤ ਐਕਸਾਈਟਡ ਆ। ਮੇਰੇ ਨਿਆਣਿਆਂ ਨੂੰ ਨਹੀਂ ਪਤਾ ਹੈਗਾ ਕਿ ਮਾਮ ਨੇ ਕੀ ਅੱਜ ਸਾਡੇ ਵਾਸਤੇ ਬਣਾਉਣਾ ਆ, ਪਰ ਮੈਂ ਆਪਣੀ ਫੈਮਿਲੀ ਵਾਸਤੇ ਅੱਜ ਸਾਰਾ ਦਿਨ ਬਿਜ਼ੀ ਆ ਇਸੇ ਕੰਮ ਲਈ। ਸੋ ਨਾਲੋਂ ਨਾਲ ਮੇਰੀ ਘਰ ਦੀ ਦੀਵਾਲੀ ਦੀ ਡੈਕੋਰੇਸ਼ਨ ਚੱਲੂਗੀ, ਅਸੀਂ ਦੀਵੇ ਵੀ ਲੈ ਕੇ ਆਵਾਂਗੇ, ਸ਼ਾਪਿੰਗ ਕਰਨ ਜਾਣਾ ਹਜੇ ਅਸੀਂ। ਸੋ let's go, ਚਲੋ ਹੁਣ ਤੁਸੀਂ ਮੇਰੇ ਨਾਲ ਮੇਰੇ ਕਿਚਨ ਦੇ ਵਿੱਚ, ਉੱਥੇ ਜਾ ਕੇ ਮੈਂ ਕੀ ਬਣਾਉਂਦੀ ਹਾਂ ਤੁਹਾਨੂੰ ਦਿਖਾਉਂਦੀ ਹਾਂ। Let's go. ਪਾਣੀ ਉੱਤੇ ਮੈਂ ਰੱਖਤਾ ਦੁੱਧ ਦੇ ਲਈ, ਪਰ ਸੌਂਫ ਗਈ ਉਹ ਆ ਮੁੱਕ, ਸੌਂਫ ਹੈ ਨਹੀਂ ਗੀ। ਹੁਣ ਮੈਂ ਇਹਦੇ 'ਚ ਪਾਉਂਗੀ ਲੱਕੜੀਆਂ, ਮੋਟੀ ਇਲਾਇਚੀ, ਕਿਉਂਕਿ ਮੋਟੀ ਇਲਾਇਚੀ ਵੀ ਮੁੱਕ ਗਈ ਉਹ ਆ। ਸੋ ਹੁਣ ਪਤਾ ਲੱਗਦਾ ਨਹੀਂ। ਨਾਲੇ ਪਾਉਂਗੀ ਵਿੱਚ ਅਦਰਕ ਦੁੱਧ ਦੇ ਵਿੱਚ ਵੀ। ਦੁੱਧ ਦੇ ਵਿੱਚ ਵੀ ਮੈਂ ਅਦਰਕ ਪਾ ਲੈਂਦੀ ਹੁੰਦੀ ਆ, ਸਵਾਦ ਲੱਗਦਾ ਮੈਨੂੰ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਜਦੋਂ ਦੁੱਧ ਬਣਦਾ ਆ ਉਸ ਤੋਂ ਬਾਅਦ ਫਿਰ ਅਸੀਂ ਉਹਦੇ ਵਿੱਚ ਥੋੜ੍ਹੀ ਜਿਹੀ ਪੱਤੀ ਪਾਈ ਦੀ ਆ। ਸੋ ਜਿਹੜੀ ਦੁੱਧ ਚਾਹ ਜਿਹੀ ਇਹ ਬਣ ਜਾਂਦੀ ਆ। ਇੱਕ ਲੌਂਗ ਪਾ ਦਿੰਦੀ ਆ, ਕਿਉਂਕਿ ਬਹੁਤ ਜ਼ਿਆਦਾ ਮੈਂ ਸੌਂਫ ਨੂੰ ਲਾਈਕ ਕਰਦੀ ਆ। ਸੋ ਸੌਂਫ ਦੀ ਗੱਲ ਤਾਂ ਬਣੀ ਨਹੀਂ ਹੈਗੀ। ਸੋ ਇੱਕ ਲੌਂਗ ਪਾ ਦਿੰਦੀ ਆ ਤੇ ਮੋਟੀ ਇਲਾਇਚੀ ਪਾ ਦਿੰਦੀ ਆ। ਸੋਢੀ ਸਾਹਿਬ ਨਹੀਂ ਲਾਈਕ ਕਰਦੇ ਮੋਟੀ ਇਲਾਇਚੀ ਨੂੰ, ਬਟ ਅੱਜ ਉਹਨਾਂ ਨੂੰ ਮੈਂ ਪਿਲਾ ਦਊਂਗੀ ਕਿਉਂਕਿ ਥੈਂਕਸਗਿਵਿੰਗ ਡੇ ਆ।
ਕਦੀ ਕਦੀ ਆਪਣੀ ਮਰਜ਼ੀ ਵੀ ਕਰਨੀ ਚਾਹੀਦੀ ਆ। ਆਲਵੇਜ਼ ਤੁਸੀਂ ਫੈਮਿਲੀ ਦੇ ਆਧਾਰ 'ਤੇ ਚੱਲਦੇ ਆ। ਸੋ ਜੇ ਕੋਈ ਚੀਜ਼ ਨਾ ਹੋਵੇ ਤਾਂ ਫਿਰ ਆਪਣੇ ਹਿਸਾਬ ਨਾਲ ਇਹ ਚੀਜ਼ਾਂ ਪਾ ਲਓ। ਸੋ ਹੁਣ ਮੇਰਾ ਪਾਣੀ ਰੱਖ ਹੋ ਗਿਆ। ਹੁਣ ਅਸੀਂ ਪਾਵਾਂਗੇ ਮੱਝ ਦਾ ਦੁੱਧ। ਮੱਝ ਦਾ ਦੁੱਧ ਅਸੀਂ ਅੱਜ ਕੱਲ੍ਹ ਪੀਂਦੇ ਹਾਂ, ਮਹਿੰਗਾ ਜ਼ਰੂਰ ਸਾਨੂੰ ਮਿਲਦਾ ਆ, 27-28 ਡਾਲਰ ਦੀ ਇੱਕ ਕੈਨੀ ਹੁੰਦੀ ਆ। ਸੋ ਬੱਚੇ ਮੇਰੇ ਮੱਝ ਦਾ ਦੁੱਧ ਪੀਂਦੇ ਆ। ਸੋ ਅੱਜ ਮੈਂ ਵੀ ਮੱਝ ਦਾ ਦੁੱਧ ਪਾ ਕੇ ਥੋੜ੍ਹਾ ਪਤਲਾ ਕਰ ਲੂੰਗੀ। ਮੈਨੂੰ ਥੋੜ੍ਹੀ ਸਮੈਲ ਆਉਂਦੀ, ਪਰ ਸਮੈਲ ਤਾਂ ਨਹੀਂ ਆਉਂਦੀ, ਉਹ ਤਾਂ ਉੱਦਾਂ ਹੀ ਕੱਚਾ ਪੀ ਜਾਂਦੇ ਆ, ਪਰ ਮੈਂ ਤਾਂ ਉਬਾਲ ਕੇ ਪੀਊਂਗੀ। ਸੋ ਮੇਰੇ ਇੰਗਰੀਡੀਐਂਟ ਤਿਆਰ ਹੋ ਚੁੱਕੇ ਆ ਸਾਰੇ, ਸ਼ਿਮਲਾ ਮਿਰਚਾਂ, ਖੁੰਬਾਂ ਅਤੇ ਗੰਢਾ। ਹੁਣ ਇਹਨਾਂ ਨੂੰ ਮੈਂ ਰਾਤ ਦਾ ਧੋ ਕੇ ਰੱਖਿਆ ਸੀ, ਖੁੰਬਾਂ ਹੁਣ ਧੋਤੀਆਂ ਆ, ਕਿਉਂਕਿ ਫਿਰ ਖੁੰਬਾਂ ਜੇ ਧੋ ਕੇ ਰੱਖ ਦੋ ਤਾਂ ਖਰਾਬ ਜਿਹੀਆਂ ਹੋ ਜਾਂਦੀਆਂ ਆ। ਅੱਜ ਸਾਰਾ ਦਿਨ ਮੇਰਾ ਆਪਣੀ ਫੈਮਿਲੀ ਲਈ ਸਮਰਪਿਤ ਆ। ਸੋ ਮੈਂ ਇਸੇ ਤਰ੍ਹਾਂ ਸਾਰਿਆਂ ਨੂੰ ਕਹੂੰਗੀ, ਤੁਸੀਂ ਵੀ ਆਪਣੀਆਂ ਫੈਮਲੀਆਂ ਵਾਸਤੇ ਆਪਣੇ ਡਿਨਰ ਰੈਡੀ ਕਰੋ, ਸਾਰੀ ਫੈਮਿਲੀ ਇਕੱਠੀ ਹੋ ਕੇ ਕੰਮ ਕਰੋ। ਸੋ ਸਾਰੇ ਹੁਣ ਸਰਪ੍ਰਾਈਜ਼ ਹੋਣਗੇ ਕਿ ਮੋਮ ਨੇ ਸਾਡੇ ਵਾਸਤੇ ਪੈਨਕੇਕ ਵੀ ਬਣਾ ਲਏ ਆ। ਸੋ ਇਹੀ ਇੰਜੋਇਮੈਂਟ ਹੁੰਦੀ ਆ। ਮੈਂ ਸਾਰੀ ਦੁਨੀਆ ਨੂੰ ਕਹਿਣਾ ਚਾਹੂੰਗੀ, ਜ਼ਿਆਦਾ ਤੋਂ ਜ਼ਿਆਦਾ ਇਕੱਠੇ ਹੋ ਕੇ ਆਪਣੀ ਫੈਮਿਲੀ ਦੇ ਵਿੱਚ, ਆਪਣੇ ਮਾਪਿਆਂ ਦੇ ਵਿੱਚ, ਮਾਂ ਪਿਓ ਦੇ ਨਾਲ, ਆਪਣੀਆਂ ਫੈਮਲੀਆਂ ਦੇ ਨਾਲ ਇਕੱਠੇ ਹੋ ਕੇ ਆਪਣੇ ਡਿਨਰ ਰੈਡੀ ਕਰੋ। ਟੂਗੈਦਰ ਹੋ ਕੇ ਜਦੋਂ ਤੁਸੀਂ ਕੰਮ ਕਰਦੇ ਆ, ਬਹੁਤ ਚੰਗਾ ਲੱਗਦਾ ਆ। ਔਰ ਸਾਰੀ ਫੈਮਿਲੀ ਜਦੋਂ ਤੁਹਾਡੇ ਬਜ਼ੁਰਗ ਘਰ ਦੇ ਚੀਜ਼ਾਂ ਖਾਂਦੇ ਆ ਔਰ ਖੁਸ਼ੀ ਮਨਾਉਂਦੇ ਆ। ਬਜ਼ੁਰਗਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ, ਬਜ਼ੁਰਗ ਸਿਰਫ ਰਿਸਪੈਕਟ ਚਾਹੁੰਦੇ ਆ ਆਪਣੇ ਬੱਚਿਆਂ ਦੇ ਕੋਲੋਂ। ਹੁਣ ਮੈਂ ਆਪਣਾ ਕੱਟ ਕਟਾਈਆ ਸ਼ੁਰੂ ਕਰਦੀ ਹਾਂ। ਸੋ ਇਸ ਤਰੀਕੇ ਦੇ ਨਾਲ ਮੈਂ ਆਪਣੀਆਂ ਖੁੰਬਾਂ ਕੱਟੂੰਗੀ, ਬਰੀਕ ਬਰੀਕ ਕੱਟੂੰਗੀ, ਜਿੰਨੀਆਂ ਵੀ ਜ਼ਿਆਦੀਆਂ ਬਰੀਕ ਹੋ ਸਕੀਆਂ ਇਸ ਤਰ੍ਹਾਂ। ਸੋ ਤਿੰਨ ਚੀਜ਼ਾਂ ਹੀ ਲਜ਼ਾਨੀਆਂ ਦੇ ਵਿੱਚ ਲੈਣੀਆਂ ਹੁੰਦੀਆਂ ਆ। ਤੁਸੀਂ ਖੁੰਬਾਂ ਲੈਣੀਆਂ ਹੁੰਦੀਆਂ ਆ, ਤੁਸੀਂ ਹਰੀਆਂ ਸ਼ਿਮਲਾ ਮਿਰਚਾਂ ਲੈਣੀਆਂ ਹੁੰਦੀਆਂ। ਸ਼ਿਮਲਾ ਮਿਰਚਾਂ ਵਿੱਚ ਤੁਸੀਂ ਜਿਹੜੀਆਂ ਮਰਜ਼ੀ ਕਲਰਫੁੱਲ ਮਿਰਚਾਂ ਲੈ ਸਕਦੇ ਆ, ਜਿੱਦਾਂ ਯੈਲੋ, ਪੀਲੀਆਂ, ਨੀਲੀਆਂ, ਜਿਹੜੀਆਂ ਵੀ ਤੁਹਾਨੂੰ ਚੰਗੀਆਂ ਲੱਗਦੀਆਂ ਆ। ਪਰ ਇਹ ਮੇਰੀਆਂ ਖੁੰਬਾਂ ਜਿਹੜੀਆਂ, ਇਹ ਮੇਰੀਆਂ ਜਿਹੜੀਆਂ ਮਿਰਚਾਂ ਸੀ, ਇਹ ਸੀਗੀਆਂ ਮੇਰੀਆਂ ਭਰ ਕੇ ਬਣਾਉਣ ਵਾਲੀਆਂ, ਪਰ ਹੁਣ ਮੇਰੇ ਕੋਲ ਇਸ ਵੇਲੇ ਵੱਡੀਆਂ ਹੈ ਨਹੀਂ ਸੀਗੀਆਂ। ਸੋ ਮੈਂ ਇਸ ਕਰਕੇ ਇਹਨਾਂ ਨੂੰ ਇੱਦਾਂ ਹੀ ਬਣਾ ਦਿੱਤਾ। ਕੋਈ ਨਹੀਂ। ਅੱਜ ਮੇਰਾ ਬ੍ਰੇਕਫਾਸਟ ਹੋਊਗਾ ਦੁੱਧ ਦੇ ਗਲਾਸ ਦੇ ਨਾਲ ਅਤੇ ਨਾਲ ਹੋਣਗੇ ਆਹ ਵਾਲੇ ਬਿਸਕੁਟ।
ਨਾਲ ਇਹ ਸਾਈਜ਼ ਦਾ ਕਲਰ ਆਹ ਹੈਗੀ ਹੈ ਇੱਥੇ ਅਟੈਚੀ, ਛੋਟੀ ਅਟੈਚੀ ਤੁਸੀਂ ਲੈ ਕੇ ਜਾਣੇ ਆ, ਕੰਮ ਕੈਰੀ ਕਰਨਾ ਹੈ, ਤੁਸੀਂ ਲੈ ਕੇ ਜਾ ਸਕਦੇ ਆ।
ਸੋ ਦੋ ਬਿਸਕੁਟ ਲਊਂਗੀ ਮੈਂ, ਨਾਲ ਲਊਂਗੀ 5 ਕਾਜੂ, 2-3 ਬਦਾਮ।
ਡਿਪੈਂਡ ਵੱਡੇ ਸੀਗੇ, ਜਿੱਦਾਂ ਛੋਟੇ ਕਿਲੋਗ੍ਰਾਮ ਬੱਚੇ ਹੁਣ ਬੋਦਰ ਨਹੀਂ ਕਰਦੇ 20 ਕਿਲੋ ਡਿਸ਼ ਲੈ ਕੇ ਜਾਣਾ, ਤੁਸੀਂ ਇਹਨਾਂ ਵਿੱਚ ਲੈ ਕੇ ਜਾ ਸਕਦੇ ਆ।
ਜ਼ਿਆਦਾ ਵੀ ਨਹੀਂ ਲੈਣੇ ਚਾਹੀਦੇ, ਕਿਉਂਕਿ ਕੈਸਟਰੋਲ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ ਉਹਨਾਂ ਲਈ ਔਖਾ ਆ।
ਕਲਰ ਬਹੁਤ ਸੋਹਣੇ, ਟੈਚੀਆਂ ਦੀ ਵੈਰਾਈਟੀ ਹੈ, ਟੈਚੀ ਨੰਬਰ 1, ਹਰ ਤਰ੍ਹਾਂ ਦੀ ਕੁਆਲਿਟੀ ਵਧੀਆ ਕੱਪੜਾ ਮਿਲੂਗਾ, ਹਰ ਤਰ੍ਹਾਂ ਦੀ
ਇਸ ਕਰਕੇ ਉਨੀ ਚੀਜ਼ ਲੈਣੀ ਚਾਹੀਦੀ ਹੈ ਜਿੰਨੀ ਤੁਹਾਨੂੰ ਸਹੀ ਹੈਗੀ ਆ। ਇਸ ਤਰੀਕੇ ਦੇ ਨਾਲ ਮੈਂ ਆਪਣਾ ਸਟੀਲ ਦਾ ਇੱਕ ਪੈਨ ਲਊਂਗੀ। ਪੈਨ ਦੇ ਵਿੱਚ ਮੈਂ ਆਪਣੇ ਘਰ ਦੇ ਟਮਾਟਰ ਜਿਹੜੇ ਆਹ ਵਾਲੇ ਆ, ਇਹ ਪਾਊਂਗੀ।
ਨਵੀਂ ਸ਼ਿਪਮੈਂਟ ਆਈ ਹੋਈ ਹੈ।
ਇਸ ਤਰੀਕੇ ਦੇ ਨਾਲ ਇਹਦੇ ਵਿੱਚ ਮੈਂ ਪਾਊਂਗੀ ਇਹਨਾਂ ਨੂੰ। ਸੋ ਇਹਦੇ ਵਿੱਚ ਮੈਂ ਪਾਊਂਗੀ ਗਾਜਰਾਂ, ਇਹਦੇ ਵਿੱਚ ਮੈਂ ਪਾਊਂਗੀ ਅਦਰਕ, ਇਹਦੇ ਵਿੱਚ ਮੈਂ ਪਾਉਂਗੀ ਓਨੀਅਨ ਔਰ ਇਹਦੇ ਵਿੱਚ ਮੈਂ ਪਾਉਂਗੀ ਸੈਲਰੀ। ਸੋ ਜਿੰਨੇ ਵੀ ਤੁਹਾਡੇ ਕੋਲ ਘਰ 'ਚ ਇੰਗਰੀਡੀਐਂਟ ਹੁੰਦੇ ਆ ਗ੍ਰੀਨ, ਤੁਸੀਂ ਉਹਨਾਂ ਨੂੰ ਪਾ ਸਕਦੇ ਆ। ਇਹਨਾਂ ਨੂੰ ਚਾਹੇ ਮੋਟੇ-ਮੋਟੇ ਕੱਟ ਲਓ, ਚਾਹੇ ਬਰੀਕ ਬਰੀਕ ਕੱਟ ਲਓ, ਇਹ ਤੁਹਾਡੀ ਚੋਇਸ ਆ। ਇਹ ਤੁਸੀਂ ਇਹਨਾਂ ਦਾ ਪਾਸਤੇ ਦਾ ਜਿਹੜੀ ਸੌਸ ਆ, ਉਹ ਰੈਡੀ ਕਰਨੀ ਹੁੰਦੀ ਆ।
ਨਾਲ ਇਹਦੇ ਆ ਸੋਹਣਾ ਦੁਪੱਟਾ ਹੈ, ਇੱਕ ਸ਼ਰਟ ਦੇ ਉੱਤੇ ਬਹੁਤ ਸੋਹਣਾ।
ਇਸ ਤਰੀਕੇ ਨਾਲ ਇਹ ਰੈਡੀ ਹੋ ਗਿਆ ਆ।
ਇਸੇ ਕਰਕੇ ਇੱਥੇ ਬਹੁਤ ਵਧੀਆ ਮਿਲਦੀ ਹੈ, ਫੇਵਰੇਟ ਦੁਕਾਨ ਆ।
ਸੋ ਇੱਕ ਜੱਗ ਮੈਂ ਇਹਦੇ ਵਿੱਚ ਪਾਣੀ ਦਾ ਪਾਉਂਗੀ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਆ ਜਿੰਨਾ ਕੁ ਹੁੰਦਾ, ਕਿਉਂਕਿ ਇਹਨੂੰ ਫਿਰ ਘੰਟਾ 2 ਘੰਟੇ ਤੁਸੀਂ ਫਿਰ ਇਹਨੂੰ ਬਣਾਉਣਾ ਵੀ ਹੁੰਦਾ ਆ।
ਸੋ ਮੈਂ ਕਹੂੰਗੀ ਇਹ ਦੁਕਾਨ ਨੰਬਰ 1 ਦੁਕਾਨ ਆ, ਜਿੱਥੇ ਕਿ ਤੁਹਾਨੂੰ ਮਟੀਰੀਅਲ ਬਹੁਤ ਵਧੀਆ ਮਿਲਦਾ ਆ। ਸੋ ਮੇਨ ਮੁੱਦਾ ਮਟੀਰੀਅਲ ਆਉਂਦਾ, ਕਈ ਵਾਰ ਕੱਪੜਾ ਭਰਤੀ ਨਹੀਂ ਆ, ਉਹ ਛਿੱਲ ਜਾਂਦਾ ਹੈ, ਉਸ ਮਟੀਰੀਅਲ ਨੂੰ ਫਰਕ ਨਹੀਂ ਹੁੰਦਾ ਹੈਗਾ।
ਇਸ ਤਰੀਕੇ ਨਾਲ ਇਹਦੇ ਵਿੱਚ ਪਾਣੀ ਪਾ ਲੈਣਾ ਆ। ਫਿਰ ਇਹਦੇ ਵਿੱਚ ਤੁਸੀਂ ਸਾਲਟ ਪਾਉਣਾ ਆ, ਕਾਲਾ ਲੂਣ ਪਾ ਲਓ, ਜੋ ਮਰਜ਼ੀ ਪਾ ਲਓ, ਪਰ ਮੈਂ ਇੱਕ ਚਮਚਾ ਪਾ ਦੂੰਗੀ ਕਿਉਂਕਿ ਮੈਂ ਇੰਨਾ ਜ਼ਿਆਦਾ ਨਹੀਂ ਪਾਉਂਦੀ।
ਸੋ ਇੱਥੋਂ ਹੀ ਲੇਅਰਾਂ ਇੱਥੋਂ ਮਿਲਦੀਆਂ, ਪੈਟਰਨ ਵੀ ਇੱਥੋਂ ਮਿਲਦੇ ਆ। ਸੋ ਇਸ ਤਰੀਕੇ ਦੇ ਜਿਹੜੇ ਆਹ ਸੂਟ ਹੈ ਪਾਉਣ ਵਾਲੇ ਸਾਰੇ ਇੱਥੋਂ ਮਿਲਦੇ ਆ।
ਇਹਦੇ ਵਿੱਚ ਤੁਸੀਂ ਲਾਲ ਮਿਰਚ ਵੀ ਇੱਕ ਚਮਚਾ ਪਾ ਸਕਦੇ ਆ, ਇੰਨਾ ਜ਼ਿਆਦਾ।
ਸੋ ਮੈਂ ਇਸ ਤਰੀਕੇ ਦੇ ਵਧੀਆ ਵਧੀਆ ਕੱਪੜੇ ਵੀ ਇੱਥੋਂ ਲੈ ਲੈਂਦੀ ਹਾਂ। ਸੋ ਮੇਰਾ ਜੀਅ ਕਰਦਾ ਮੈਂ ਇਹਨੂੰ ਲੈ ਲਵਾਂ, ਇਹ ਨਾ ਹੋਵੇ ਕਿਤੇ 3-400 ਦਾ ਹੋਵੇ, ਮੈਂ ਨਾ ਮੇਰੀ ਔਕਾਤ ਨਾ ਹੋਵੇ ਲੈਣ ਦੀ।
ਅਤੇ ਇਹਦੇ ਵਿੱਚ ਕਾਲਾ ਲੂਣ ਵੀ ਮੈਂ ਥੋੜ੍ਹਾ ਜਿਹਾ ਪਾ ਲੂੰਗੀ, ਚੰਗਾ ਹੁੰਦਾ ਹੈਲਥ ਵਾਸਤੇ ਕਾਲਾ ਲੂਣ। ਸੋ ਇਹਦੇ ਵਿੱਚ ਮੈਂ ਹੋਰ ਕੁਛ ਨਹੀਂ ਪਾਉਂਗੀ, ਜੇ ਪਾਉਣੀ ਹੋਊਗੀ ਤਾਂ ਮੈਂ ਜਦੋਂ ਮਸਾਲੇ ਭੁੰਨੂਗੀ ਉਸ ਵੇਲੇ ਮੈਂ ਹਰੀ ਮਿਰਚ ਪਾ ਦੂੰਗੀ।
ਸੋ ਇਹ ਮੇਰਾ ਫੇਵਰਟ ਸੂਟ ਹੈ, ਫੇਵਰਟ ਕਲਰ ਹੈ। ਸੋ ਮੈਂ ਜ਼ਰੂਰ ਦੇਖੂੰਗੀ ਕਿ ਮਿਲੇਗਾ ਲੈਣ ਦੀ ਕੋਸ਼ਿਸ਼ ਕਰੂੰਗੀ, ਨਾ ਹੋਵੇ ਤਾਂ ਫਿਰ ਸਾਰਿਆਂ ਨੂੰ ਕਹੂੰਗੀ ਦੀਵਾਲੀ ਦੇ ਉੱਤੇ ਆਓ, ਸੋ ਜਿੰਨਾ ਵੀ ਹੋ ਸਕਦਾ ਆ।
ਸੋ ਇਹ ਮੇਰਾ ਰੈਡੀ ਹੋ ਗਿਆ ਜਿਹੜਾ ਇਹਦੀ ਸੌਸ ਬਣਨੀ ਆ, ਕਿ ਇਹਦੇ ਨਾਲ ਸੌਸ ਜਿਹੜੀ ਆ ਉਹ ਰੈਡੀ ਹੋਣ ਲੱਗ ਪਈ ਆ। ਸੋ ਇਹ ਸੀ ਮੇਰਾ ਰੈਡੀ ਕਰਨ ਦਾ ਆਈਡੀਆ। ਸੋ ਇਸ ਕੰਪਨੀ ਦੀਆਂ ਮੈਂ ਸਲਾਈਸਾਂ ਲੈ ਕੇ ਆਈ ਸੀਗੀ ਸੁਪਰ ਸਟੋਰ ਤੋਂ।
ਆਓ ਆਪਣੇ ਦੀਵਾਲੀ ਦੀਆਂ, ਨਿਊ ਈਅਰ ਦੀਆਂ ਬਹੁਤ ਵਧੀਆ ਕੁਛ ਵੀ ਤੁਸੀਂ ਲੈਣਾ ਆ, ਇੱਥੋਂ ਜ਼ਰੂਰ ਲੈ ਸਕਦੇ ਆ।
ਤੁਸੀਂ ਜਿਹੜੀ ਮਰਜ਼ੀ ਕੰਪਨੀ ਯੂਜ਼ ਕਰ ਸਕਦੇ ਹੋ, ਬਹੁਤ ਸਾਲਾਂ ਤੋਂ ਅਸੀਂ ਆਹੀ ਕੰਪਨੀ ਯੂਜ਼ ਕਰਦੇ ਹਾਂ।
ਇੱਥੇ ਬੈੱਡ ਸ਼ੀਟਾਂ ਵੀ ਮਿਲਦੀਆਂ ਹੈਗੀਆਂ, ਅਟੈਚੀ ਵੀ ਮਿਲਦੀਆਂ, ਕੰਬਲ ਵੀ ਮਿਲਦੇ ਆ ਡਬਲ ਪਲਾਈ ਦੇ ਵਿੱਚ।
ਸੋ ਇਹਦੇ ਵਿੱਚੋਂ ਮੈਂ 9 ਲਈਆਂ ਆ ਲੇਅਰਾਂ, ਜਦੋਂ ਅਸੀਂ ਉੱਤੇ ਇਹਦੇ ਲੇਅਰਾਂ ਲਾਉਣੀਆਂ ਆ।
ਤੁਸੀਂ ਹੋਲਸੇਲ ਦਾ ਮਟੀਰੀਅਲ ਲੈਣਾ, ਦੁਕਾਨ ਵੀ ਖੁੱਲ੍ਹੀ ਹੈ, ਤੁਸੀਂ ਉੱਥੇ ਆ ਕੇ ਆਪਣਾ ਸਮਾਨ ਖਰੀਦ ਸਕਦੇ ਹੋ।
ਸੋ ਇਸ ਤਰੀਕੇ ਦੀਆਂ ਮੈਂ 9 ਲੇਅਰਾਂ ਲਈਆਂ ਆ, ਆਹ ਲੇਅਰਾਂ ਜਿਹੜੀਆਂ ਆ। ਸੋ ਇਹਨਾਂ ਨੂੰ ਹੁਣ ਮੈਂ ਉਬਾਲਦੀ ਹਾਂ।
ਬਹੁਤ ਬਹੁਤ ਮਟੀਰੀਅਲ ਬਹੁਤ ਹੈਗਾ ਆ।
ਉਬਾਲਣ ਤੋਂ ਬਾਅਦ ਤੁਹਾਨੂੰ ਫਿਰ ਮੈਂ ਦਿਖਾਊਂਗੀ ਕਿਸ ਤਰੀਕੇ ਦੀਆਂ ਉਬਾਲ ਕੇ ਇਹ ਬਣ ਚੁੱਕੀਆਂ ਆ।
ਸੋ ਇਹ ਮੈਂ ਦੇਖਿਆ ਬਹੁਤ ਵਧੀਆ ਹੈ, ਜਿਹੜੇ ਓਨਰ ਆ ਬਹੁਤ ਵਧੀਆ ਆ, ਮਟੀਰੀਅਲ ਵੀ ਆਪ ਰੱਖਦੇ ਆ।
ਸੋ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨਾ ਮੈਂ ਪਾਣੀ ਲਿਆ, ਉਹਦੇ ਵਿੱਚ ਕੀ ਕੀ ਪਾਉਣਾ ਆ ਅਤੇ ਮੈਂ ਕਿਸ ਤਰੀਕੇ ਨਾਲ ਇਹ ਪਾਉਣੀਆਂ ਆ।
ਸੋ ਇਹ ਮੈਂ ਸਾਰਿਆਂ ਨੂੰ ਕਹੂੰਗੀ ਇੱਕ ਵਾਰ ਜ਼ਰੂਰ।
ਇਸ ਤਰੀਕੇ ਨਾਲ ਇਹਦੇ ਵਿੱਚ ਮੈਂ ਪਾਣੀ ਪਾ ਤਾ। ਵੱਡੇ ਸਾਰਾ ਇੱਕ ਕੜਾਹੀ ਲੈ ਲਓ, ਉਹਦੇ ਵਿੱਚ ਤੁਸੀਂ ਆਇਲ ਪਾ ਲਓ ਜਿੰਨਾ ਕੁ ਤੁਹਾਨੂੰ ਲੱਗਦਾ, ਕਿਉਂਕਿ ਇਹ ਇਸ ਕਰਕੇ ਪਾਇਆ ਜਾਂਦਾ ਆ ਕਿ ਤੁਹਾਡਾ ਜਿਹੜਾ ਆ ਇਹ ਜਿਹੜੀਆਂ ਸਲਾਈਸਾਂ ਆ ਇਹ ਚੁੰਬੜ ਨਾ ਇੱਕ ਦੂਸਰੇ ਨਾਲ। ਸੋ ਇਹਦੇ ਵਿੱਚ ਹੁਣ ਮੈਂ 3 ਸਲਾਈਸਾਂ ਇੱਦਾਂ ਪਾਤੀਆਂ ਆ, 3 ਤੋਂ ਬਾਅਦ 3 ਹੋਰ ਪਾਤੀਆਂ ਇਸ ਤਰੀਕੇ ਦੇ ਨਾਲ, ਤਾਂ 3 ਹੋਰ ਪਾਤੀਆਂ, ਕਿਉਂਕਿ ਜਿਹੜੀਆਂ ਇਹ ਸਲਾਈਸਾਂ ਆ ਨਾ ਇਹ ਮੋਸਟਲੀ ਮੈਂ 9 ਬਣਾਉਂਦੀ ਹੁੰਦੀ ਹਾਂ। ਫਿਰ ਜੇ ਜ਼ਿਆਦਾ ਬਣਾਉਣਾ ਹੋਵੇ, ਅੱਜ ਮੈਂ ਇੰਨਾ ਜ਼ਿਆਦਾ ਨਹੀਂ ਬਣਾਉਣਾ, ਥੋੜ੍ਹਾ ਬਣਾਉਣਾ, ਇਸ ਕਰਕੇ ਸਿਰਫ 2 ਲੇਅਰਾਂ ਦਾ ਹੀ ਬਣਾਉਂਗੀ। ਆਪਣੀ ਮਰਜ਼ੀ ਨਾਲ ਤੁਸੀਂ ਇਹਦੇ ਵਿੱਚ ਲੂਣ ਪਾਉਣਾ ਆ, ਜਿੰਨਾ ਮਰਜ਼ੀ ਪਾ ਲਓ, ਕਿਉਂਕਿ ਇਹ ਹੁੰਦਾ ਹੈ ਕਿ ਇਹ ਚੀਜ਼ ਜਿਹੜੀ ਹੈ ਚੁੰਬੜੇ ਨਾ ਇੱਕ ਦੂਜੇ ਦੇ ਨਾਲ। ਇਸ ਕਰਕੇ ਹੁਣ ਇਹਨੇ ਘੱਟੋ ਘੱਟ ਵੀ 45 ਮਿੰਟ ਲੈ ਜਾਣੇ ਆ ਜਾਂ 1 ਆਵਰ ਲੈ ਜਾਣਾ ਆ। ਸੋ ਹੌਲੀ ਹੌਲੀ ਇਹ ਤਿਆਰ ਹੁੰਦਾ ਰਹੂਗਾ। ਸੋ ਇੱਧਰ ਮੇਰੀ ਜਿਹੜੀ ਆ ਟਮੈਟੋ ਸੌਸ ਬਣ ਰਹੀ ਆ। ਦੁੱਧ ਦਾ ਕਟੋਰਾ ਜਿੰਨਾ ਮਰਜ਼ੀ ਤੁਸੀਂ ਲੈ ਲਓ, ਜੱਗ ਲੈ ਲਓ, ਵਟ ਐਵਰ ਤੁਹਾਡੀ ਚੋਇਸ ਆ, ਪਰ ਮੈਂ ਤਾਂ ਇੰਨਾ ਬਣਾਉਂਗੀ। ਹੁਣ ਇਹਦੇ ਵਿੱਚ ਮੈਂ ਦੁੱਧ ਪਾ ਦਿੱਤਾ ਆ। ਸੋ ਇਸ ਤਰੀਕੇ ਦੇ ਨਾਲ ਮੈਂ ਅਦਰਕ ਕੁੱਟ ਲਿਆ ਆ। ਆਹ ਦੇਖੋ, ਅਦਰਕ ਕੁੱਟ ਲਿਆ। ਇਹਦੇ ਵਿੱਚ ਮੈਂ 4, 5, 6 ਇਹਦੇ ਵਿੱਚ ਮੈਂ ਗੱਟੀਆਂ ਜਿਹੜੀਆਂ ਆ ਲਸਣ ਦੀਆਂ ਪਾ ਦਿੱਤੀਆਂ, ਇਹ ਕੁੱਟ ਲਈਆਂ। ਤੇ 1 ਕੱਪ ਮੈਂ ਆ ਜਿਹੜਾ ਆ ਦੁੱਧ ਦਾ ਇਹਦੇ ਵਿੱਚ ਪਾਤਾ ਆ। ਹੁਣ ਮੈਂ ਉਬਲਣਾ ਰੱਖ ਦਿੱਤਾ ਆ। ਸੋ ਇਹ ਤੁਸੀਂ ਡਿਪੈਂਡ ਆ ਤੁਸੀਂ ਕਿੰਨਾ ਕੁ ਬਣਾਉਣਾ ਚਾਹੁੰਦੇ ਆ। ਤੁਸੀਂ ਉੱਦਾਂ ਵੀ ਮਕਰੋਨੀ ਨੂੰ ਉਬਾਲ ਕੇ ਉਹਦੇ ਵਿੱਚ ਪਾ ਕੇ ਖਾ ਸਕਦੇ ਆ। ਇਹ ਤਾਂ ਮੈਂ ਹੁਣ ਇਹਦੇ ਵਾਸਤੇ ਹੀ ਰੈਡੀ ਕੀਤਾ ਆ, ਜੇ ਥੋੜ੍ਹਾ ਬਹੁਤਾ ਮੈਂ ਰੱਖਣਾ ਹੋਊਗਾ ਰੱਖ ਸਕਦੀ ਹਾਂ। ਸੋ ਤੁਸੀਂ ਇਹਨੂੰ ਹੌਲੀ ਹੌਲੀ ਲਾਈਟ ਹੀਟ ਦੇ ਉੱਤੇ ਰੱਖ ਕੇ ਇਹਨੂੰ ਉਬਾਲੀ ਚਲੋ ਤੇ ਇਹਨੂੰ ਇੱਧਰ ਜਿਹੜਾ ਆ ਆਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਕੁੱਟ ਦਿਓ। ਕੁੱਟ ਕੇ ਇਹਨਾਂ ਨੂੰ ਤੁਸੀਂ ਵਿੱਚ ਪਾ ਲਓ, ਖਰਬੜੀਆਂ ਜਿਹੀਆਂ ਪਾ ਲਓ, ਅਪ ਟੂ you, ਕਿਉਂਕਿ ਗਾਰਲਿਕ ਦਾ ਵੀ ਤੁਹਾਨੂੰ ਬਣਿਆ ਬਣਾਇਆ ਵੀ ਮਿਲ ਜਾਂਦਾ, ਪਰ ਉਹਦੇ ਵਿੱਚ ਐਗ ਹੁੰਦਾ ਆ। ਅਸੀਂ ਐਗਲੈਸ ਅਸੀਂ ਆਪ ਬਣਾ ਲਈਦਾ ਆ। ਇਸ ਕਰਕੇ ਫਿਰ ਅਸੀਂ ਹਰ ਚੀਜ਼ ਮੈਂ ਘਰੇ ਹੀ ਬਣਾਉਂਦੀ ਹੁੰਦੀ ਆ। ਸੋ ਇਹਦੇ 'ਤੇ ਜਿਹੜੀ ਮੈਂ ਚੀਜ਼ ਵੀ ਪਾਉਣੀ ਆ, ਉਹ ਵੀ ਸੋਇਆ ਸੀਸ ਮੈਂ ਚੀਜ਼ ਲੈ ਕੇ ਆਉਣੀ ਆ, ਉਹ ਇਹਦੇ ਵਿੱਚ ਪਾਉਣੀ ਆ। ਆਹ ਲਓ ਜੀ, ਆਹ ਇਹਦੇ ਵਿੱਚ ਮੈਂ ਪਾ ਦਿੱਤਾ। ਅਫੈਡੋ ਜਿਹਨੂੰ ਕਹਿੰਦੇ ਆ, ਅਲਫੈਡੋ, ਉਹ ਬਣਦਾ ਆ। ਸੋ ਤੁਸੀਂ ਲੂਣ ਜਿਹੜਾ ਆ ਆਪਣੀ ਮਰਜ਼ੀ ਦੇ ਹਿਸਾਬ ਨਾਲ ਪਾਉਣਾ ਆ, ਕਿੰਨਾ ਤੁਹਾਨੂੰ ਲੂਣ ਚਾਹੀਦਾ ਆ। ਇੰਨਾ ਜ਼ਿਆਦਾ ਤਾਂ ਨਹੀਂ ਮੈਂ ਪਾਉਂਗੀ, ਪਰ ਫਿਰ ਵੀ ਥੋੜ੍ਹਾ ਬਹੁਤਾ ਤਾਂ ਜਿਹਦਾ ਵੀ ਨਹੀਂ ਨਮਕੀਨ ਜਿਹਾ ਤਾਂ ਹੋ ਜਾਊਗਾ ਨਾ। ਆਹ ਲਓ, ਇਸ ਹਿਸਾਬ ਨਾਲ ਹੁਣ ਤੁਸੀਂ ਇਹਨੂੰ ਇੱਦਾਂ ਲਾਈਟ ਹੀਟ 'ਤੇ ਕਰੀ ਚਲੋ। ਹਾਂ, ਇਹਦੇ ਵਿੱਚ ਤੁਸੀਂ ਬਲੈਕ ਪੈਪਰ ਜ਼ਰੂਰ ਪਾਉਣਾ ਆ। ਆਹ ਦੇਖੋ, ਬਲੈਕ ਪੈਪਰ ਬਹੁਤ ਵਧੀਆ ਤੁਹਾਡੇ ਵਾਸਤੇ, ਗਰਮ ਹੁੰਦਾ ਆ। ਲਸਣ ਵੀ ਵਧੀਆ ਆ, ਕਿਉਂਕਿ ਬਹੁਤ ਸਾਰੇ ਟਮਾਟਰ ਹੁੰਦੇ ਆ। ਤੁਹਾਡਾ ਜਿਹੜਾ ਬਾਏ ਬੂਏ ਨਹੀਂ ਹੁੰਦੀ, ਜੇ ਹੋ ਸਕਦਾ ਤਾਂ ਇਹਦੇ ਵਿੱਚ ਜਿਹੜਾ ਕੜ੍ਹੀ ਦੇ ਵਿੱਚ ਕੀ ਪਾਉਂਦੇ ਹੁੰਦੇ ਆ, ਹਿੰਗ, ਉਹ ਵੀ ਪਾ ਦਿਓ, ਪਰ ਨਹੀਂ, ਜਸਟ ਜੋਕ ਕੇ ਕੀਤਾ, ਹਿੰਗ ਤਾਂ ਨਹੀਂ ਪਾਉਣੀ। ਤੇ ਇਹ ਤੁਹਾਡਾ ਇਟਾਲੀਅਨ ਜਿਹੜੀ ਐਫੈਡੋ ਬਣੂਗੀ ਤੁਹਾਡੀ ਹੁਣ ਸਵਾਦੀ ਜਿਹੀ। ਸੋ ਜੇ ਮੈਨੂੰ ਲੱਗਾ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਸਮਾਨ ਆ, ਹੁਣ ਮੈਂ ਇਹ 'ਚ ਮੈਦਾ ਪਾਉਣਾ ਆ। ਸੋ ਮੈਂ ਮੈਦਾ ਲੈ ਕੇ ਆਉਣੀ ਆ, ਮੈਦਾ ਤੁਹਾਨੂੰ ਦੱਸਦੀ ਹਾਂ ਕਿੱਦਾਂ ਬਣਾਉਣਾ ਆ। ਸੋ ਇੱਕ ਕਟੋਰੀ ਜਿਹੜੀ ਆਹ ਵਾਲੀ ਆ, ਇਹ ਮੈਦਾ ਲੈਣਾ ਹੈ, ਇਹਦੇ ਵਿੱਚ ਇੱਦਾਂ ਤੁਸੀਂ ਪਾ ਦੇਣਾ ਆ। ਸੋ ਇਹਦੇ ਵਿੱਚ ਤੁਸੀਂ ਆਪਣੀ ਲੋੜ ਮੁਤਾਬਕ ਇਹਦੇ ਵਿੱਚ ਆਇਲ ਪਾਉਣਾ ਆ, ਜਿਹੜਾ ਕਿ ਇਹ ਬੀਟ ਹੋ ਜਾਵੇ। ਜਿੱਦਾਂ ਇਹਨੂੰ ਤੁਸੀਂ ਬੀਟ ਕਰਨਾ ਆ, ਇਹਨੂੰ ਉਸ ਹਿਸਾਬ ਨਾਲ ਇਹਦਾ ਆਇਲ ਪਾਉਣਾ ਆ ਕਿ ਪੂਰਾ ਪ੍ਰੋਪਰ ਇਹ ਬੀਟ ਹੋ ਜਾਵੇ। ਇਹਦੇ ਵਿੱਚ ਨਾ ਪਾਣੀ ਪਾਉਣਾ ਆ, ਨਾ ਤੁਸੀਂ ਦੁੱਧ ਪਾਉਣਾ ਆ, ਕੁਛ ਵੀ ਨਹੀਂ ਪਾਉਣਾ। ਮੈਂ ਤੁਹਾਨੂੰ ਦਿਖਾਉਂਦੀ ਆ।
ਜੇ ਤੁਹਾਡਾ ਜੀ ਕਰਦਾ ਆ ਜ਼ਿਆਦਾ ਪਾ ਲਓ, ਜੇ ਤੁਹਾਡਾ ਜੀ ਕਰਦਾ ਥੋੜ੍ਹਾ ਪਾ ਲਓ। ਮੈਂ ਤਾਂ ਇਹਦੇ ਵਿੱਚ ਇੰਨਾ ਕੁ ਪਾਇਆ, ਇੰਨਾ ਜ਼ਿਆਦਾ ਨਹੀਂ ਮੈਂ ਇਹਨੂੰ ਪਾਉਣਾ ਹੈਗਾ, ਆਇਲ ਨਹੀਂ ਪਾਉਣਾ ਹੈਗਾ। ਬਸ ਇਹ ਆ ਕਿ ਤੁਸੀਂ ਇਹਨੂੰ ਇਸ ਤਰੀਕੇ ਦਾ ਬਣਾਉਣਾ ਕਿ ਇਹਦੀਆਂ ਬੱਟੀਆਂ ਜਿਹੀਆਂ ਨਾ ਦੁੱਧ ਦੇ ਵਿੱਚ ਬਣਨ, ਬਸ ਇਹਦਾ ਇਹੀ ਹਿਸਾਬ ਕਿਤਾਬ ਹੁੰਦਾ। ਬਸ ਇਹਨੂੰ ਮੈਂ ਇਸ ਤਰੀਕੇ ਨਾਲ ਬਣਾ ਲਿਆ ਆ। ਸੋ ਹੁਣ ਦੇਖਦੀ ਹਾਂ ਇਹਨੂੰ ਪਾ ਕੇ ਜਦੋਂ ਦੁੱਧ ਬਣ ਗਿਆ ਕਿੱਦਾਂ ਦਾ ਇਹ ਬਣਦਾ ਆ। ਸੋ ਕਾਫੀ ਦੁੱਧ ਉਬਲ ਗਿਆ ਆ। ਸੋ ਹੁਣ ਮੈਂ ਚਾਹੂੰਗੀ ਕਿ ਇਹਦੇ ਵਿੱਚ ਇਹ ਸਮਾਨ ਇੱਦਾਂ ਪਾਉਣਾ। ਇਹ ਤੁਸੀਂ ਇੱਦਾਂ ਪਾ ਦਿੰਦੇ ਆ ਕਿਉਂਕਿ ਇਹ ਘਿਓ ਤੇਲ ਅਸੀਂ ਇਸ ਕਰਕੇ ਪਾਉਂਦੇ ਹਾਂ ਕਿ ਇਹਦੀਆਂ ਗੱਟੀਆਂ ਜਿਹੀਆਂ ਨਾ ਵੱਜਣ, ਲੇਟੀ ਜਿਹੀ ਨਾ ਬਣੇ। ਸੋ ਨਾਲ ਹੀ ਅਸੀਂ ਇਹਨੂੰ ਇਸ ਤਰੀਕੇ ਨਾਲ ਬੀਟ ਦਿੰਦੇ ਹਾਂ। ਇਸ ਤਰੀਕੇ ਨਾਲ ਅਲਫਰੈਡੋ ਜਿਹੜਾ ਬਣ ਚੁੱਕਾ ਹੈ। ਦੇਖੋ, ਇਹ ਮੈਂ ਹੁਣ ਆਪਣੀ ਲਜ਼ਾਨੀਆਂ ਦੇ ਉੱਤੇ ਪਾਉਣਾ ਆ। ਇਸ ਤਰੀਕੇ ਨਾਲ ਇਹ ਹੁਣ ਭੁੱਜ ਰਿਹਾ ਆ। ਵਾਹ, ਜ਼ਿਆਦਾ ਵੀ ਨਹੀਂ ਤੜਕਾ ਬਣਾਉਣਾ। ਹੁਣ ਇਸ ਤੋਂ ਬਾਅਦ ਨਾਲ ਹੀ ਇਹਦੇ ਅਸੀਂ ਆਹ ਸਮਾਨ ਪਾ ਦੇਣਾ, ਖੁੰਬਾ ਤੇ ਗ੍ਰੀਨ ਪੈਪਰ। ਇਹਨੂੰ ਇੰਨਾ ਚਿਰ ਇਹਨੂੰ ਬਣਾਈ ਜਾਣਾ ਜਿੰਨਾ ਚਿਰ ਇਹਦਾ ਜਿਹੜਾ ਪਾਣੀ ਆ ਉਹ ਸੋਸ ਨਾ ਹੋਵੇ, ਕਿਉਂਕਿ ਇਹ ਡਰਾਈ ਕਰਨਾ ਆ ਬਣਾਉਂਦੇ ਬਣਾਉਂਦੇ, ਕਿਉਂਕਿ ਹੁਣ ਇਹਨਾਂ ਨੇ ਪਾਣੀ ਛੱਡ ਦੇਣਾ ਥੋੜ੍ਹੇ ਟਾਈਮ ਬਾਅਦ ਆ, ਜਦੋਂ ਅਸੀਂ ਇਹਨਾਂ ਦੇ ਵਿੱਚ ਲੂਣ ਪਾਉਣਾ ਆ। ਤਰੀਕੇ ਦੇ ਨਾਲ ਫਿਰ ਤੁਸੀਂ ਇਹਨੂੰ ਢੱਕ ਦੇਣਾ ਆ। ਸੋ ਦੂਸਰੇ ਪਾਸੇ ਮੈਂ ਦੇਖਦੀ ਹਾਂ, ਇਹ ਵੀ ਹੁਣ ਆਲਮੋਸਟ ਹੋ ਗਈਆਂ। ਪਰ ਪਾਸੇ ਮੈਂ ਠੰਡਾ ਕਰਨ ਵਾਸਤੇ ਰੱਖਤਾ ਆ। ਹੁਣ ਇਹਨੂੰ ਫਿਰ ਮੈਂ ਗ੍ਰੈਂਡ ਕਰੂੰਗੀ, ਗ੍ਰੈਂਡ ਕਰਕੇ ਫਿਰ ਇਹਨੂੰ ਇੱਕ ਵਾਰੀ ਫਿਰ ਉਬਾਲੂੰਗੀ, ਫਿਰ ਇਹਦਾ ਪੂਰਾ ਤਿਆਰ ਹੋ ਜਾਣਾ ਹੈ। ਸੋ ਇਸ ਤਰੀਕੇ ਦੇ ਨਾਲ ਇਹ ਸੋਸ ਹੋ ਚੁੱਕਾ ਆ। ਸੋ ਹੁਣ ਮੇਰਾ ਰੈਡੀ ਹੋ ਜਾਣਾ ਹੈ ਲਜ਼ਾਨੀਆ। ਸੋ ਇੱਧਰ ਮੈਂ ਗ੍ਰੈਂਡ ਕਰ ਲਿਆ ਹੈ। ਸੋ ਇਸ ਤਰੀਕੇ ਨਾਲ ਸੌਸ ਬਣਾ ਲਈ ਆ। ਸੋ ਇਸ ਤਰੀਕੇ ਨਾਲ ਇਹਦੇ ਵਿੱਚ ਅਸੀਂ ਸਾਰਾ ਸਮਾਨ ਪਾ ਦਿੱਤਾ ਆ। ਸੋ ਮੈਂ ਹੁਣ ਦੇਖਦੀ ਹਾਂ, ਵਾਹ ਨਾਈਸ। ਹੁਣ ਮੇਰੀ ਜਿਹੜੀ ਆ ਸੌਸ ਆ ਉਹ ਰੈਡੀ ਹੋ ਗਈ ਆ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਇਹ ਲੇਅਰਾਂ ਬਣ ਗਈਆਂ ਆ। ਸੋ ਅਸੀਂ ਹੁਣ ਇਹਨੂੰ ਡਰੈਸਿੰਗ ਕਰਦੇ ਹਾਂ। ਮਾੜਾ ਮਾੜਾ ਤੁਸੀਂ ਥੱਲੇ ਵੀ ਪਾ ਸਕਦੇ ਆ ਇਸ ਤਰੀਕੇ ਨਾਲ, ਕਿਉਂਕਿ ਫਿਰ ਜਿਹੜੀ ਆਹ ਲੇਅਰ ਆ ਇਹ ਥੱਲੇ ਚੁੰਬੜਦੀ ਨਹੀਂ ਹੈਗੀ। ਬਿਊਟੀਫੁਲ। ਤਿੰਨ ਲੇਅਰਾਂ ਤੁਸੀਂ ਲਾਉਣੀਆਂ ਇਸ ਤਰੀਕੇ ਨਾਲ। ਤਿੰਨ ਲੇਅਰਾਂ ਲਾ ਕੇ ਉਹਦੇ ਉੱਤੇ ਤੁਸੀਂ ਫਿਰ ਆਹ ਜਿਹੜੀ ਸੌਸ ਆ ਪਾਉਣੀ ਆ। ਮੈਂ ਐਤਕੀ ਸਿਰਫ ਦੋ ਲੇਅਰਾਂ ਦਾ ਬਣਾਉਣਾ ਆ, ਇੱਕ ਵਾਰੀ ਇੱਥੇ ਪਾਉਣੀ ਆ, ਇੱਕ ਵਾਰੀ ਉੱਪਰ ਪਾਉਣੀ ਆ। ਤਿੰਨ ਲੇਅਰਾਂ ਵਾਲਾ ਬਹੁਤ ਜ਼ਿਆਦਾ ਫਿਰ ਸਮਾਨ ਕੱਟਣਾ ਪੈਂਦਾ ਆ ਅਤੇ ਕਰਨਾ ਪੈਂਦਾ।
ਇਸ ਤਰੀਕੇ ਦੇ ਨਾਲ ਇਹਨੂੰ ਪਾ ਦਿਓ। ਆਹ ਦੇਖੋ ਜੀ। ਸੋ ਇਸ ਦੇ ਉੱਤੇ ਫਿਰ ਅਸੀਂ ਇਹ ਜਿਹੜਾ ਫੈਰਡੋ ਆ, ਇੱਦਾਂ ਪਾਉਣਾ ਆ। ਹੁਣ ਐਂਡ ਹੋ ਗਿਆ ਇਹਦਾ। ਹੁਣ ਇਹਦੇ ਉੱਤੇ ਪਾਉਂਦੀ ਮੈਂ ਚੀਜ਼। ਹਰ ਇੱਕ ਬੰਦੇ ਦਾ ਆਪੋ ਆਪਣਾ ਸਟਾਈਲ ਆ ਬਣਾਉਣੇ ਦਾ। ਮੇਰਾ ਆਪਣਾ ਸਟਾਈਲ ਆ। ਮੈਂ ਆਪਣੇ ਹਿਸਾਬ ਨਾਲ ਦੇਖਦੀ ਹੁੰਦੀ ਹਾਂ ਕਿ ਮੇਰੀ ਇਹ ਚੀਜ਼ ਕਿੱਦਾਂ ਹੈਲਥੀ ਹੋ ਸਕਦੀ ਫੈਮਿਲੀ ਵਾਸਤੇ। ਸੋ ਇਸ ਕਰਕੇ ਮੈਂ ਚੀਜ਼ ਵੀ ਪਾਉਂਦੀ ਹਾਂ, ਪਰ ਇੰਨੀ ਜ਼ਿਆਦਾ ਨਹੀਂ। ਇਹ ਸੋਇਆ ਚੀਜ਼ ਆ, ਅਸੀਂ ਸੋਇਆ ਚੀਜ਼ ਲਿਆ ਕੇ ਇਹਨੂੰ ਗ੍ਰੈਂਡ ਕਰਕੇ ਅਸੀਂ ਇਹਨੂੰ ਰੱਖ ਲਈਦਾ ਆ। ਸੋ ਇੰਨੀ ਕੁ ਹੀ ਮੈਂ ਚੀਜ਼ ਪਾਉਣੀ ਹੈ, ਜ਼ਿਆਦਾ ਨਹੀਂ ਪਾਉਣੀ। ਸੋ ਜਿਹੜਾ ਇਹ ਵਧੀਆ ਤਰੀਕੇ ਨਾਲ ਬਣ ਜਾਵੇ। ਇਹ ਮੇਰਾ ਬਣ ਗਿਆ ਲਸਾਨਿਆ। ਲਸਾਨਿਆ ਬਾਹਰ ਕੱਢਿਆ ਆ। ਸੋ ਦੇਖੋ ਲਸਾਨਿਆ, ਹੁਣ ਮੈਂ ਇਹਦੀ ਕਟਿੰਗ ਕਰਦੀ ਹਾਂ। ਇੱਦਾਂ ਮੈਂ ਛੋਟੇ ਛੋਟੇ ਪੀਸ ਬਣਾਉਂਗੀ, ਬਣਾ ਕੇ ਫਿਰ ਵੀ ਇਹਨੂੰ ਮੈਂ 15-20 ਮਿੰਟ ਰੱਖੂੰਗੀ। ਸੋ ਥੋੜ੍ਹਾ ਜਿਹਾ ਇਹਦਾ ਜਿਹੜਾ ਹਿਸਾਬ ਕਿਤਾਬ ਵਧੀਆ ਹੋ ਜਾਵੇ। ਇਸ ਤਰੀਕੇ ਦੇ ਨਾਲ ਅਸੀਂ ਇਹਦੇ ਪੀਸ ਬਣਾ ਦੇਣੇ ਆ। ਬਣਾ ਕੇ ਅਸੀਂ ਇਹਨੂੰ ਹੁਣ 15-20 ਮਿੰਟ ਅਵਨ ਦੇ ਵਿੱਚ ਰੱਖਾਂਗੇ, ਬੰਦ ਅਵਨ ਦੇ ਵਿੱਚ। ਥੋੜ੍ਹਾ ਜ਼ਿਆਦਾ ਔਖਾ ਆ ਚੱਕਣਾ। ਇਸ ਤਰੀਕੇ ਦੇ ਨਾਲ ਮੈਂ ਅਵਨ ਦੇ ਵਿੱਚ ਦੁਬਾਰਾ ਰੱਖੂੰਗੀ, ਬੰਦ ਅਵਨ ਦੇ ਵਿੱਚ। ਹੁਣ ਅਸੀਂ ਇਹਨੂੰ ਢੱਕ ਦੇਵਾਂਗੇ। ਫਿਰ ਜਿਹੜਾ ਮਾੜਾ ਮੋਟਾ ਉਹਦਾ ਸੌਸ ਆ, ਉਹ ਵੀ ਸਾਰੀ ਸਾਰੀ ਗ੍ਰਿਪ ਹੋ ਜਾਣੀ ਆ। ਫਿਰ ਅਸੀਂ ਇਹਦਾ ਲੁਤਫ ਉਠਾਵਾਂਗੇ। ਵਾਹ, ਬਸ ਇੰਨਾ ਹੀ। ਹੁਣ ਅਸੀਂ ਇਹਨੂੰ ਲਾ ਰਹੇ ਹਾਂ ਬਟਰ। ਬਟਰ ਤੋਂ ਬਾਅਦ ਨਾਲ ਹੀ ਅਸੀਂ ਲਾਉਣਾ ਹੈਗਾ ਇਹਨੂੰ ਲਸਣ। ਲਸਣ ਜਿਹੜਾ ਆ, ਅਸੀਂ ਇਹਨੂੰ ਇਹਦੇ ਉੱਤੇ ਲਾਵਾਂਗੇ, ਇਹ ਸਵਾਦ ਲੱਗੂਗਾ, ਇਹਦਾ ਆਪਣਾ ਹੀ ਟੇਸਟ ਆਉਂਦਾ ਆ ਲਸਣ ਦਾ।
ਸੋ ਇਸ ਤਰੀਕੇ ਨਾਲ ਮੇਰਾ ਹੁਣ ਲਸਾਨਿਆ ਜਿਹੜਾ ਰੈਡੀ ਆ, ਹੁਣ ਅਸੀਂ ਖਾਵਾਂਗੇ। ਇਹ ਦੇਖੋ ਬਬਲੀ, ਵਾਓ, ਨਾਈਸ ਲਸਾਨਿਆ, ਨਾਈਸ। ਆ ਦੇਖੋ, ਹੁਣ ਲਸਾਨਿਆ ਬਣ ਗਿਆ, ਹੁਣ ਮੈਂ ਖਾਊਂਗੀ। ਸੋ ਤੁਹਾਡੇ ਨਾਲ ਇੰਜੋਏ ਕਰੂੰਗੀ। ਸੋ ਪਹਿਲੀ ਵਾਰੀ ਮੈਂ ਗ੍ਰੀਨ ਟਮਾਟਰਾਂ ਦਾ ਸੌਸ ਬਣਾਈ ਆ, ਸੋ ਮੈਨੂੰ ਬਹੁਤ ਟੇਸਟੀ ਲੱਗੀ। ਜਿਹੜੀ ਬ੍ਰੈਡ ਬਣਾਈ ਆ, ਉਹਦੇ ਉੱਤੇ ਲਸਣ ਲਾ ਕੇ, ਘਿਓ ਲਾ ਕੇ ਉਹ ਖਾਧਾ। It's totally different. Green ਟਮਾਟਰਾਂ ਨੂੰ ਲੈ ਕੇ ਉਹਦੀ ਸੌਸ ਬਣਾਇਆ, ਉਸ ਟੋਟਲੀ ਡਿਫਰੈਂਟ ਹੁੰਦੀ ਆ। ਸੋ ਹੁਣ ਬ੍ਰੈਡਾਂ ਖਾਂਦੇ ਆ ਅਸੀਂ, ਤੁਸੀਂ ਵੀ ਮੇਰੇ ਨਾਲ ਆਓ। ਸੋ ਮੈਂ ਇਦਾਂ ਦੇ ਬਲੌਗ ਪਾਉਂਦੀ ਰਿਹਾ ਕਰੂੰਗੀ, ਇਦਾਂ ਦੀਆਂ ਨਵੀਆਂ ਨਵੀਆਂ ਆਈਟਮਾਂ ਤੁਹਾਨੂੰ ਦਿਖਾਉਂਦੀ ਰਿਹਾ ਕਰੂੰਗੀ, ਕਿਸ ਤਰੀਕੇ ਦੇ ਨਾਲ ਮੈਂ ਬਣਾਉਂਦੀ ਹਾਂ। ਹੁਣ ਜ਼ਿਆਦਾਤਰ ਮੈਂ ਇਦਾਂ ਦੀਆਂ ਹੀ ਆਈਟਮਾਂ ਤੁਹਾਨੂੰ ਬਣਾ ਕੇ ਦਿਖਾਇਆ ਕਰੂੰਗੀ। ਆਹ ਸੀ ਅੱਜ ਮੇਰਾ ਥੈਂਕਸਗਿਵਿੰਗ ਡੇ ਦਾ ਡਿਨਰ ਦਾ ਬਲੌਗ। ਸੋ ਮੈਂ ਲਸਾਨਿਆ ਬਣਾਇਆ ਸੀਗਾ, ਸੋ ਅਸੀਂ ਸਾਰਿਆਂ ਨੇ ਲਸਾਨਿਆ ਖਾ ਲਿਆ ਆ। ਸੋ ਇਸੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਆਈਡੀਏ ਕੁਕਿੰਗ ਦੇ ਦਿੰਦੀ ਰਹੂੰਗੀ। ਸੋ ਨਵੇਂ ਨਵੇਂ ਫੈਸਟੀਵਲ ਹੁਣ ਆ ਰਹੇ ਆ। ਸੋ ਮਿਲਦੀ ਹਾਂ ਮੈਂ ਤੁਹਾਨੂੰ ਦੀਵਾਲੀ ਦੇ ਬਲੌਗ ਦੇ ਉੱਤੇ। Thank you.